ਹੈਲੋ, ਹਾਂਜੀ, SAT SHREE AAKAL ji ਸਾਰਿਆਂ ਨੂੰ। ਮੈਂ ਆ ਗੁਰਮੀਤ ਕੌਰ, ਜਵੰਦਾ ਬੁਟੀਕ ਤੇ ਤੁਹਾਡਾ ਸਵਾਗਤ ਹੈ। ਹੋਰ ਦੱਸੋ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਲਓ ਜੀ, ਆਪਾਂ ਇੱਧਰ ਤੁਹਾਡੇ ਲਈ ਕਾਫੀ ਜ਼ਿਆਦਾ ਸੋਹਣੇ ਸੂਟ ਲੈ ਕੇ ਆ ਗਏ ਹਾਂ। ਇਹਨਾਂ ਦੇ ਵਿੱਚੋਂ ਕੁਝ ਸੂਟ ਮਸ਼ੀਨ ਵਰਕ ਦੇ ਹੋਣਗੇ ਜੀ, ਕੁਝ ਪ੍ਰਿੰਟਡ ਹੋਣਗੇ ਤੇ ਹਰ ਇੱਕ ਫੈਬਰਿਕ ਦੀ ਫੁੱਲ ਡਿਟੇਲ ਦਿੱਤੀ ਜਾਊਗੀ ਵੀ ਇਹ ਕਿਹੜੇ ਫੈਬਰਿਕ ਦੇ ਬਣਿਆ ਹੋਇਆ, ਦੁਪੱਟਾ ਕਿਹੜੇ ਫੈਬਰਿਕ ਦਾ ਲੱਗਿਆ, ਕਿਹੜੇ ਫੈਬਰਿਕ ਦਾ ਬਣਾਉਂਗੇ ਮਹਿੰਗਾ ਪਊਗਾ, ਕਿਹੜੇ ਦਾ ਬਣਾਉਂਗੇ ਸਸਤਾ ਪਊਗਾ, ਕਿਹੜਾ ਕਿਹੜੇ ਸੀਜ਼ਨ ਦੇ ਵਿੱਚ ਵਧੀਆ ਰਹਿੰਦਾ, ਕਿਹੜੇ ਨਾਲ ਲਾਈਨਿੰਗ ਦੀ ਕਿਹੜੀ ਲੋੜ ਆ। ਆਪਾਂ ਸਾਰੀ ਗੱਲ ਫੁੱਲ ਡਿਟੇਲ ਦੇ ਵਿੱਚ ਕਰਾਂਗੇ, ਠੀਕ ਹੈ ਜੀ। ਤੁਹਾਨੂੰ ਡਿਜ਼ਾਈਨਾਂ ਦੇ ਨਾਲ ਨਾਲ ਹਰ ਇੱਕ ਫੈਬਰਿਕ ਦੀ ਫੁੱਲ ਡਿਟੇਲ ਦਿੱਤੀ ਜਾਂਦੀ ਹੈ ਵੀ ਤੁਸੀਂ ਇਹ ਕਿਹੜਾ ਫੈਬਰਿਕ ਹੈ, ਮਹਿੰਗਾ ਸਸਤਾ, ਇਹਨੂੰ ਕਿਵੇਂ ਬਣਾ ਸਕਦੇ ਹੋ, ਠੀਕ ਹੈ ਜੀ। ਤੇ ਜੇ ਤੁਸੀਂ ਸੂਟ ਸਾਡੇ ਤੋਂ ਆਰਡਰ ਕਰਨਾ ਹੁੰਦਾ ਜੀ ਸਕਰੀਨ ਤੇ, ਜੇ ਸੂਟ ਤੁਸੀਂ ਇਹਨਾਂ ਤੋਂ ਤੁਹਾਨੂੰ ਕੋਈ ਪਸੰਦ ਆਇਆ ਜੀ, ਆਰਡਰ ਕਰਨਾ ਚਾਹੁੰਦੇ ਹੋ, ਸਕਰੀਨ ਦੇ ਉੱਪਰ WhatsApp ਦਾ ਨੰਬਰ ਦਿਖਾਈ ਦਿੰਦਾ, ਤੁਸੀਂ ਸਕਰੀਨਸ਼ਾਟ ਲੈ ਕੇ ਇੱਥੇ ਭੇਜ ਸਕਦੇ ਹੋ ਤੇ ਆਪਣੇ ਲਈ ਸੂਟ ਤਿਆਰ ਕਰਵਾ ਸਕਦੇ ਹੋ। ਹਰ ਤਰ੍ਹਾਂ ਦੇ ਆਪਣੇ ਕੋਲੇ ਵਰਕਰ ਅਵੇਲੇਬਲ ਨੇ ਜੀ, ਜੋ ਤੁਹਾਡੀ ਪਸੰਦ ਅਨੁਸਾਰ ਤੁਹਾਨੂੰ ਜਿਹੜਾ ਸੂਟ ਤਿਆਰ ਕਰਕੇ ਦੇਣਗੇ। ਹਰ ਤਰ੍ਹਾਂ ਦੀ ਸਟਿਚਿੰਗ ਅਵੇਲੇਬਲ ਆ, ਕਿਸ ਤਰ੍ਹਾਂ ਦੀ ਤੁਸੀਂ ਸਟਿਚਿੰਗ ਕਰਵਾ ਸਕਦੇ ਹੋ। ਤੇ ਬਾਕੀ ਅਗਲੀ ਗੱਲ ਇਹ ਜੀ, ਹਰ ਤਰ੍ਹਾਂ ਦਾ ਪ੍ਰਿੰਟਡ ਫੈਬਰਿਕ ਵੀ ਆਪਣੇ ਕੋਲ ਮਿਲ ਜਾਂਦਾ, ਲਾਈਨਿੰਗ ਵਾਲਾ ਵੀ, ਬਿਨਾਂ ਲਾਈਨਿੰਗ ਤੋਂ ਵੀ, ਜਿਸ ਤਰ੍ਹਾਂ ਦੇ ਨਾਲ ਤੁਸੀਂ ਡਿਜ਼ਾਈਨਿੰਗ ਲਾ ਕੇ ਉਹਨੂੰ ਸਿਲਾਈ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ। ਚਲੋ ਠੀਕ ਹੈ ਜੀ, ਆਪਾਂ ਟਾਈਮ ਵੇਸਟ ਨਾ ਕਰਦੇ ਹੋਏ ਤੁਹਾਨੂੰ ਸੂਟ ਵਿਖਾਉਣੇ ਆ ਤੇ ਇਹਨਾਂ ਦੇ ਵਿੱਚੋਂ ਜੋ ਵੀ ਸੂਟ ਪਸੰਦ ਆਊਗਾ ਜੀ, ਤੁਸੀਂ ਸਾਨੂੰ WhatsApp ਤੇ ਭੇਜ ਸਕਦੇ ਹੋ। ਤੇ ਉਸ ਤੋਂ ਪਹਿਲਾਂ ਤੇ ਸੂਟ ਦਿਖਾਉਣ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਜੇ ਵੇਖਦੇ ਹੋ YouTube channel Punjabi Corner ਤੋਂ, ਅਜੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਵੇਖਦੇ ਹੋ ਜੀ Facebook page ਤੋਂ, ਅਜੇ ਤੱਕ ਪੇਜ ਨੂੰ ਫੋਲੋ ਨਹੀਂ ਕਰਿਆ, ਫੋਲੋ ਜ਼ਰੂਰ ਕਰ ਲਿਓ। ਜਿੰਨੇ ਵੀ ਆਪਾਂ ਸੂਟ ਵਿਖਾਉਣੇ ਆ ਜੀ, ਸਾਰਿਆਂ ਦੇ ਡਿਜ਼ਾਈਨ Instagram ਦੇ ਉੱਪਰ ਮਿਲ ਜਾਣਗੇ। Instagram ਦਾ ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਹੈ ਜਾਂ ਤੇ ਸਕਰੀਨ ਦੇ ਉੱਪਰ ਸ਼ੋ ਹੋ ਜਾਊਗਾ। jawanda.gurmeet ਮੇਰੀ Instagram ਦੇ ਪੇਜ ਦਾ ਨਾਮ ਆ, ਸਰਚ ਕਰਕੇ ਜਾ ਸਕਦੇ ਹੋ। ਸਭ ਤੋਂ ਪਹਿਲਾਂ ਮੈਂ ਆਪਣਾ ਸੂਟ ਦਿਖਾ ਦਾਂ ਜੋ ਮੈਂ ਪਹਿਨਿਆ ਹੋਇਆ। ਲਓ ਜੀ, ਇਸ ਤਰ੍ਹਾਂ ਦੇ ਨਾਲ ਇਹ ਪ੍ਰਿੰਟਡ ਸੂਟ ਹੈਗਾ, ਠੀਕ ਹੈ ਜੀ, ਤੇ ਬਿਨਾਂ ਲਾਈਨਿੰਗ ਤੋਂ ਬਣਨ ਵਾਲਾ, ਇਹਨੂੰ ਕੋਈ ਵੀ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈ ਜੀ। ਤੇ ਸਿਲਾਈ ਦੇ ਲਈ ਮੈਂ ਇਸ ਤਰ੍ਹਾਂ ਨੈਕ ਦੇ ਉੱਪਰ ਡਿਜ਼ਾਈਨ ਕਰਵਾਇਆ ਹੈਗਾ, ਠੀਕ ਹੈ। ਤੇ ਇਧਰ ਆਪਾਂ ਪ੍ਰਿੰਸ ਕੱਟ ਕਲੀ ਦਿੱਤੀ ਹੋਈ ਹੈ ਮਰੂਨ ਲੇਸ ਦੇ ਨਾਲ। ਜੇ ਤੁਹਾਨੂੰ ਸੂਟ ਦਾ ਕਲਰ ਪਸੰਦ ਹੈ ਜੀ, ਪਰ ਤੁਹਾਨੂੰ ਇਹ ਲੇਸ ਨਹੀਂ ਪਸੰਦ, ਤਾਂ ਕਿਸੇ ਵੀ ਕਲਰ ਦੀ ਹੋਰ ਲਗਵਾ ਸਕਦੇ ਹੋ। ਇਸ ਤਰ੍ਹਾਂ ਦੇ ਨਾਲ ਆਪਾਂ ਇਹਨੂੰ ਪੂਰਾ ਪੰਜਾਬੀ ਸੂਟ ਬਣਾਇਆ ਹੋਇਆ, ਕੁੰਦੇ ਵਾਲੀ ਸਲਵਾਰ ਬਣਾ ਕੇ। ਤੇ ਦੁਪੱਟਾ ਤੁਸੀਂ ਜਿਹੜਾ ਤੁਹਾਨੂੰ ਪਸੰਦ ਹੈ ਜੀ, ਉਹ ਲੈ ਸਕਦੇ ਹੋ। ਇਹ ਮੇਰੇ ਕੋਲ ਹੈਗਾ ਜੀ ਜਾਰਜਟ ਦਾ ਦੁਪੱਟਾ, ਤੇ ਪਰ ਸਕਰੀਨ ਤੇ ਪ੍ਰਾਈਸ ਸ਼ੋ ਮੈਂ ਤੁਹਾਨੂੰ ਬਿਨਾਂ ਦੁਪੱਟੇ ਤੋਂ ਕਰ ਦੂੰਗੀ। ਜਿਹੜਾ ਤੁਸੀਂ ਦੁਪੱਟਾ ਲੈਣਾ ਜੀ, ਲਗਵਾ ਸਕਦੇ ਹੋ। ਜਾਂ ਤਾਂ ਤੁਹਾਨੂੰ ਵਾਈਟ ਦੁਪੱਟਾ ਮਿਲੂਗਾ ਜੀ ਸਾਡੇ ਕੋਲੋਂ, ਹਨਾ, ਤੇ ਜੇ ਜਾਂ ਫਿਰ ਤੁਹਾਨੂੰ ਦੁਪੱਟਾ ਡਾਈ ਕਰਕੇ ਫਿਨਿਸ਼ਿੰਗ ਕਰਕੇ ਲੈਣਾ ਪਊਗਾ। ਜੇ ਇਸ ਤਰ੍ਹਾਂ ਨਹੀਂ ਹੈਗਾ ਵੀ ਤੁਸੀਂ ਕਹੋਗੇ ਜੀ ਕੱਲੀ ਡਾਈ ਕਰਕੇ ਦੁਪੱਟਾ ਭੇਜ ਦਿਓ, ਜਾਂ ਫਿਰ ਤੁਸੀਂ ਵਾਈਟ ਹੀ ਮੰਗਵਾ ਲਓ, ਡਾਈ ਆਪੇ ਕਰਵਾਓ। ਜੇ ਅਸੀਂ ਡਾਈ ਕਰਵਾਵਾਂਗੇ ਜੀ, ਫਿਰ ਅਸੀਂ ਨਾਲ ਫਿਨਿਸ਼ਿੰਗ ਵੀ ਕਰਕੇ ਦੇਵਾਂਗੇ, ਠੀਕ ਹੈ ਜੀ। ਲਓ ਜੀ, ਇਹ ਵਾਲਾ ਸੂਟ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਤੇ ਦੇਖ ਸਕਦੇ ਹੋ। ਤੁਹਾਨੂੰ ਮੇਰੇ ਪਾਏ ਹੋਏ ਦਾ ਤੁਹਾਨੂੰ ਇੱਕ ਆਈਡੀਆ ਹੋ ਜੂ ਵੀ ਇਹ ਕਿਸ ਤਰ੍ਹਾਂ ਦੇ ਨਾਲ ਲੱਗਦਾ ਪਾਇਆ ਹੋਇਆ, ਠੀਕ ਹੈ ਜੀ। ਤੁਸੀਂ ਸਕਰੀਨਸ਼ਾਟ ਲੈ ਕੇ ਇਹ ਵਾਲਾ ਸੂਟ ਹੈ ਜੀ ਸਾਡੇ ਤੋਂ ਜਿਹੜਾ ਰੈਡੀ ਕਰਵਾ ਸਕਦੇ ਹੋ। ਚਲੋ ਠੀਕ ਹੈ ਜੀ, ਆਪਾਂ ਹੋਰ ਸੂਟ ਦਿਖਾ ਦਈਏ ਤੁਹਾਨੂੰ। ਆਪਾਂ ਤੁਹਾਨੂੰ ਇਹ ਵਾਲਾ ਸੂਟ ਦਿਖਾ ਦਈਏ ਤੇ ਕਾਫੀ ਜ਼ਿਆਦਾ ਸੂਟ ਆਪਾਂ ਇਹਦੇ ਨਾਲ ਦੇ ਸੇਲ ਕਰੇ ਨੇ। ਤੇ ਇਹਦੇ ਵਿੱਚ ਨਾ ਇੱਕ ਦੋ ਕਨਫਿਊਜ਼ਨਾਂ ਬਹੁਤ ਜ਼ਿਆਦਾ ਹੁੰਦੀਆਂ ਨੇ।
ਕਸਟਮਰ ਕਹਿੰਦੇ ਨੇ, ਕੋਈ ਕਹਿੰਦਾ 750 ਦਾ ਮਿਲਦਾ, ਕੋਈ ਕਹਿੰਦਾ 650 ਦਾ ਮਿਲਦਾ ਜੀ। ਦੇਖੋ, ਇਹ ਹਰ ਇੱਕ ਮਿੱਲ ਨੇ ਬਣਾ ਦਿੱਤਾ, ਪਰ ਮੇਰੇ ਕੋਲ ਜਿਹੜਾ ਵੀ ਇਹ ਆਉਂਦਾ, ਇਹ ਟੀਸਟਾ ਦਾ ਹੀ ਆਉਂਦਾ, ਠੀਕ ਹੈ ਜੀ। ਟੀਸਟਾ ਤੋਂ ਬਿਨਾ ਮੈਂ ਹੋਰ ਫੈਬਰਿਕ ਇਹ ਨਹੀਂ ਰੱਖਿਆ ਹੈਗਾ। ਤੇ ਇਹ ਹਰ ਇੱਕ ਬ੍ਰਾਂਡ ਨੇ ਬਣਾਇਆ, ਕਿਸੇ ਨੇ ਮਹਿੰਗੇ 'ਚ ਬਣਾਤਾ, ਕਿਸੇ ਨੇ ਸਸਤੇ ਬਣਾਤਾ। ਤੇ ਇਹ ਪ੍ਰਿੰਟ ਇੰਨਾ ਜ਼ਿਆਦਾ ਵਾਇਰਲ ਹੋਣ ਕਰਕੇ ਇਹਦੇ ਵਿੱਚ ਹੋਰ ਵੀ ਕਾਫੀ ਜ਼ਿਆਦਾ ਸਟੱਫ ਆ ਗਿਆ ਟੀਸਟਾ ਵਾਲਿਆਂ ਦਾ ਵੀ। ਇਹਦੇ ਵਿੱਚ ਹੁਣ ਇੱਕ ਨਾ ਉਹ ਆ ਰਹੀ ਆਪਣੀ, ਤੇ ਇਹਦੇ ਵਿੱਚ ਸੇਮ ਇੱਕ ਕੋਟਰਾਈ ਦਾ ਵੀ ਆ ਗਿਆ, ਸੇਮ ਪ੍ਰਿੰਟ ਸੇਮ ਕਲਰ ਆ ਗਏ ਨੇ। ਇਹਦੇ ਵਿੱਚ ਆਪਣੇ ਕੋਲ ਇੱਕ ਮਜੈਂਟਾ ਰੈੱਡ ਜਿਹਾ ਫੁੱਲ ਵਾਲਾ ਸੀ, ਉਹ ਵੀ ਆਪਾਂ ਕਾਫੀ ਜ਼ਿਆਦਾ ਸੇਲ ਕਰਿਆ। ਉਹ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਲਿਓ, ਜੇ ਹੋਇਆ ਤਾਂ ਤੁਹਾਨੂੰ ਦੇਵਾਂਗੇ, ਨਹੀਂ ਤੁਹਾਨੂੰ ਫਿਲਹਾਲ ਇਹ ਲੈਣਾ ਪਊ। ਤੇ ਇਹਦਾ ਪ੍ਰਾਈਸ ਰਹੂਗਾ ਜੀ 1290 ਰੁਪਏ ਸੂਟ ਦਾ ਪ੍ਰਾਈਸ ਹੈ, ਸ਼ਿਪਿੰਗ ਤੁਹਾਨੂੰ ਐਕਸਟਰਾ ਦੇਣੀ ਪਊ, ਠੀਕ ਹੈ ਜੀ। 1290 ਰੁਪਏ ਸੂਟ ਦਾ ਪ੍ਰਾਈਸ ਰਹੂਗਾ, ਸ਼ਿਪਿੰਗ ਐਕਸਟਰਾ ਰਹੂਗੀ। ਇਹ ਹੋ ਗਿਆ ਜੀ ਪਹਿਲਾ ਸੂਟ। ਤੇ ਇਹ ਬਣਾਇਆ ਹੋਇਆ ਜੀ ਆਪਾਂ ਖਾਦੀ ਸਿਲਕ ਤੇ ਮਸ਼ੀਨ ਵਰਕ ਦਾ ਸੂਟ ਹੈ, ਕਾਫੀ ਜ਼ਿਆਦਾ ਸੋਹਣਾ, ਤੁਸੀਂ ਦੇਖ ਸਕਦੇ ਹੋ। ਥੋੜਾ ਜਿਹਾ ਪਲੀਜ਼ ਇਗਨੋਰ ਕਰਿਓ ਜੇ ਤੁਹਾਨੂੰ ਵੀਡੀਓ ਥੋੜੀ ਮੋਟੀ ਸਾਫ਼ ਘੱਟ ਦਿਖਾਈ ਦੇ ਰਹੀ ਹੈ। ਗੁਰੂ, ਦਰਵਾਜ਼ਾ ਬੰਦ ਕਰਕੇ ਦੇਖ ਲੈ, ਕਿਉਂਕਿ ਲਾਈਟ ਨਹੀਂ ਹੈਗੀ ਅੱਜ, ਇਨਵਰਟਰ ਦੇ ਨਾਲ ਲਾਈਟਸ ਘੱਟ ਜਗਦੀਆਂ ਨੇ। ਮਾੜਾ ਦਰਵਾਜ਼ਾ ਬੰਦ ਕਰੀ। ਇਹ ਵਾਲਾ ਇਸ ਤਰ੍ਹਾਂ ਦੇ ਨਾਲ ਸੂਟ ਹੈ ਜੀ, ਇਹ ਆਪਾਂ ਖਾਦੀ ਸਿਲਕ ਤੇ ਬਣਾਇਆ। ਤੇ ਜਿਹੜਾ ਕਲਰ ਤੁਸੀਂ ਕਹੋਗੇ ਜੀ, ਉਹ ਵਾਲੇ ਕਲਰ ਤੇ ਬਣਾ ਦਾਂਗੇ। ਕਸਟਮਰ ਕਹਿੰਦੇ ਇਹਦੀ ਫੋਟੋ ਪਾ ਦਿਓ, ਉਹਦੀ ਫੋਟੋ, ਅਸੀਂ ਕੋਈ ਫੋਟੋ ਨਹੀਂ ਪਾ ਸਕਦੇ ਜੀ। ਸਿਰਫ ਤੁਸੀਂ ਸਾਨੂੰ ਫੋਟੋ ਪਾਉਣੇ ਆ ਵੀ ਆਹ ਵਾਲਾ ਕਲਰ ਹੋਵੇ, ਆਹ ਵਾਲਾ ਫੈਬਰਿਕ ਹੋਵੇ, ਆਹ ਵਾਲਾ ਡਿਜ਼ਾਈਨ ਹੋਵੇ, ਸੇਮ ਬਣਾ ਕੇ ਦੇ ਦਾਂਗੇ। ਸੇਮ ਪਸੰਦ ਆ, ਸੇਮ ਬਣਾ ਲਓ, ਠੀਕ ਹੈ ਜੀ। ਇਸ ਤਰ੍ਹਾਂ ਦੇ ਨਾਲ ਲਓ ਜੀ, ਕਲੀਆਂ ਵਾਲਾ ਬਹੁਤ ਸੋਹਣਾ ਇਸ ਤਰ੍ਹਾਂ ਦੇ ਨਾਲ ਨੈਕ ਦੇ ਉੱਪਰ ਆ ਗਿਆ, ਕਲੀਆਂ ਆ ਗਈਆਂ ਨੇ, ਬਹੁਤ ਸੋਹਣਾ ਕੰਮ ਕੀਤਾ ਹੋਇਆ ਆਪਾਂ ਮਸ਼ੀਨ ਦਾ, ਖਾਦੀ ਸਿਲਕ ਦੇ ਉੱਪਰ। ਅਗਰ ਕਰੇਪ ਤੇ ਬਣਾਉਂਗੇ ਥੋੜਾ ਜਿਹਾ ਰੇਟ ਘੱਟ ਜੂਗਾ, ਸੇਮ ਕਲਰ ਕਰੇਪ ਦੇ ਉੱਪਰ ਵੀ ਹੈਗਾ। ਕਾਟਨ ਤੇ ਕਰਵਾਉਂਗੇ ਹੋਰ ਰੇਟ ਘੱਟ ਜੂਗਾ, ਜਾਰਜਟ ਤੇ ਕਰਵਾਉਂਗੇ ਹੋਰ ਰੇਟ ਘੱਟ ਜੂਗਾ। ਮੈਂ ਫਿਲਹਾਲ ਤੁਹਾਨੂੰ ਖਾਦੀ ਸਿਲਕ ਦੇ ਰੇਟ ਦਾ ਦੱਸੂੰਗੀ। ਤੇ ਇਹਦੇ ਨਾਲ ਦੁਪੱਟਾ ਰਹੂਗਾ ਜੀ ਚਨੂਨ ਦਾ, ਤੇ ਦੁਪੱਟੇ ਦੀ ਅਜੇ ਆਪਣੀ ਫਿਨਿਸ਼ਿੰਗ ਬਾਕੀ ਹੈ, ਪ੍ਰੋਪਰ ਇਹਦੇ ਆਪਾਂ ਫਿਨਿਸ਼ਿੰਗ ਕਰਕੇ ਦੇਵਾਂਗੇ ਦੁਪੱਟੇ ਨੂੰ। ਸਕਰੀਨ ਤੇ ਪ੍ਰਾਈਸ ਉਹ ਮੈਂ ਤੁਹਾਨੂੰ ਵਿਦ ਦੁਪੱਟਾ ਫਿਨਿਸ਼ਿੰਗ ਕਰੂੰਗੀ, ਠੀਕ ਹੈ। ਨਾਲ ਦੁਪੱਟੇ ਦੀ ਫਿਨਿਸ਼ਿੰਗ ਵੀ ਹੋਊਗੀ, ਸੂਟ ਸੇਮ ਖਾਦੀ ਸਿਲਕ ਤੇ। ਅਗਰ ਕਰੇਪ ਤੇ ਕਰਵਾਉਂਗੇ 2-300 ਰੁਪਏ ਲੈਸ ਹੋ ਜਾਊਗਾ, ਠੀਕ ਹੈ ਜੀ। ਲਓ ਜੀ, ਸਕਰੀਨਸ਼ਾਟ ਲੈ ਲਿਓ ਜੀ, ਕਾਫੀ ਜ਼ਿਆਦਾ ਸੋਹਣਾ ਸੂਟ ਹੈ। ਲਓ ਜੀ, ਇਹ ਨੈਕਸਟ ਆਪਾਂ ਜਿਹੜਾ ਇਹ ਵਾਲਾ ਸੂਟ ਹੈ ਜੀ, ਇਹ ਹੈਗਾ ਬਰਬਰੀ ਦਾ। ਇਹ ਸੂਟ ਤੁਹਾਨੂੰ ਮਿਲ ਜਾਣਗੇ ਸਾਡੇ ਕੋਲ। ਇਸ ਤਰ੍ਹਾਂ ਦੇ ਨਾਲ ਇਹਦਾ ਫਰੰਟ ਹੈ ਜੀ, ਤੁਸੀਂ ਦੇਖ ਸਕਦੇ ਹੋ। ਜਿਹੜੇ ਇਹ ਫਲਾਵਰ ਨੇ ਸਾਰੇ, ਇਹਨਾਂ ਨੂੰ ਨਾ ਕੱਟਦਾਣੇ ਦੇ ਨਾਲ ਹਾਈਲਾਈਟ ਕੀਤਾ ਹੋਇਆ, ਹੈਂਡ ਦਾ ਕੰਮ ਕੀਤਾ ਹੋਇਆ ਇਹਦੇ ਉੱਪਰ, ਬਹੁਤ ਸੋਹਣਾ। ਇਹ ਬਾਜੂ ਆ ਗਈ ਹੈ ਜੀ, ਬਰਬਰੀ ਦਾ ਫੈਬਰਿਕ ਹੈ ਇਹ, ਠੀਕ ਹੈ ਜੀ। ਨਾਲ ਸਲਵਾਰ ਆ ਇਹਦੇ, ਆਪਾਂ ਤੁਹਾਨੂੰ ਦੁਪੱਟਾ ਵੀ ਦਿਖਾ ਦਿੰਦੇ ਹਾਂ ਕਿਸ ਤਰ੍ਹਾਂ ਦੇ ਨਾਲ। ਇਹਦੀ ਬੈਕ ਵੀ ਦਿਖਾ ਦਈਏ, ਬੈਕ ਤੇ ਵੀ ਸੇਮ ਹੈ ਜਿਹੜਾ ਪੈਟਰਨ ਹੈ, ਗੁਲਾਬੀ, ਡਾਰਕ ਗੁਲਾਬੀ ਹੈ। ਲਓ ਜੀ, ਇਹਦੇ ਵਿੱਚ ਦੋ ਸ਼ੇਡ ਨੇ, ਇੱਕ ਲਾਈਟ ਸ਼ੇਡ ਆ ਥੋੜਾ ਜਿਹਾ, ਉਹ ਵੀ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਵੀ ਲਾਈਟ ਸ਼ੇਡ ਕਿਹੜਾ ਤੇ ਇੱਕ ਇਹ ਥੋੜਾ ਜਿਹਾ ਡਾਰਕ ਸ਼ੇਡ ਆ। ਇਹ ਵਾਲਾ ਇਹਦਾ ਦੁਪੱਟਾ ਰਹੂਗਾ, ਸਕਰੀਨ ਤੇ ਪ੍ਰਾਈਸ ਸ਼ੋ ਹੋ ਜਾਊਗਾ ਜੀ। ਲਓ ਜੀ, ਇਸ ਤਰ੍ਹਾਂ ਦਾ ਨਾਲ ਬਰਬਰੀ ਦਾ ਹੀ ਦੁਪੱਟਾ ਰਹੂਗਾ। ਤੁਸੀਂ ਸਾਡੇ ਤੋਂ ਸਿਲਾਈ ਕਰਵਾ ਕੇ ਮੰਗਵਾਉਣੇ ਨੇ ਤੁਹਾਡੀ ਇੱਛਾ ਜੀ, ਅਨਸਟਿਚ ਮੰਗਵਾਉਣੇ ਨੇ ਤੁਹਾਡੀ ਇੱਛਾ ਰਹੂ। ਸਕਰੀਨ ਤੇ ਪ੍ਰਾਈਸ ਉਹ ਬਿਨਾਂ ਸਟਿਚਿੰਗ ਤੋਂ ਹੋਊਗਾ। ਇਹ ਨਾਲ ਬਰਬਰੀ ਦਾ ਦੁਪੱਟਾ ਰਹੂਗਾ, ਇਸ ਤਰ੍ਹਾਂ ਦੁਪੱਟੇ ਦੇ ਨਾਲ ਟੈਸਲ ਲੱਗੇ ਹੋਏ ਨੇ। ਸਕਰੀਨ ਤੇ ਤੁਹਾਨੂੰ ਪ੍ਰਾਈਸ ਸ਼ੋ ਹੋ ਗਿਆ ਜੀ, ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ।
ਨੈਕਸਟ ਸੂਟ ਆਪਣੇ ਕੋਲ ਇਹ ਵਾਲਾ ਹੈਗਾ ਜੀ, ਇਹ ਆਪਾਂ ਔਰਗੈਂਜਾ ਦੇ ਉੱਪਰ ਕਰਿਆ ਹੋਇਆ ਤੇ ਇਹ ਵੀ ਕਾਫੀ ਜ਼ਿਆਦਾ ਸੋਹਣਾ ਫੈਬਰਿਕ ਹੈ, ਪਿਓਰ ਔਰਗੈਂਜਾ ਰਹੂਗਾ ਜੀ, ਠੀਕ ਹੈ, ਸੈਮੀ ਵਾਲਾ ਨਹੀਂ ਹੈਗਾ। ਲਓ ਜੀ, ਪਿਓਰ ਔਰਗੈਂਜਾ ਦਾ ਰਹੂਗਾ ਜੀ ਇਸ ਤਰ੍ਹਾਂ ਦੇ ਨਾਲ ਫੈਬਰਿਕ ਤੇ ਨਾਲ ਰਹੂਗੀ ਜੀ ਇਸ ਤਰ੍ਹਾਂ ਦੇ ਨਾਲ ਸਲਵਾਰ। ਸਲਵਾਰ ਦੇ ਉੱਪਰ ਵੀ ਵਰਕ ਮਿਲੂਗਾ ਤੁਹਾਨੂੰ। ਤੁਸੀਂ ਸਲਵਾਰ ਕੁੰਦੇ ਵਾਲੀ ਕਰਵਾਉਣੀ ਉਹ ਪਲੀਜ਼ ਮੈਨੂੰ ਲਿਖ ਦਿਓ। ਤੇ ਇਹਦਾ ਸਕਰੀਨ ਤੇ ਪ੍ਰਾਈਸ ਉਹ ਬਿਨਾਂ ਦੁਪੱਟੇ ਤੋਂ ਹੋਊਗਾ, ਠੀਕ ਹੈ ਜੀ। ਇਹ ਵਾਲੀ ਨਾਲ ਸਲਵਾਰ ਦੇ ਉੱਪਰ ਵੀ ਵਰਕ ਕੀਤਾ ਹੋਇਆ, ਬਹੁਤ ਸੋਹਣਾ ਮਸ਼ੀਨ ਦਾ ਕੰਮ ਹੈ ਜੀ। ਜਿੰਨੇ ਵੀ ਆਪਣੇ ਕੋਲ ਕੰਮ ਹੁੰਦੇ ਨੇ ਸਾਰੇ ਨਾ ਆਪਣੇ ਹੱਥ ਵਾਲੀ ਮਸ਼ੀਨ ਦੇ ਨਾਲ ਕੀਤੇ ਹੁੰਦੇ ਨੇ, ਉਹ ਆਪਾਂ ਕੰਪਿਊਟਰ ਵਾਲਾ ਵੱਡਾ ਕੰਮ ਨਹੀਂ ਕਰਵਾਉਂਦੇ ਹੈਗੇ, ਜੋ ਵੱਡੀਆਂ ਮਸ਼ੀਨਾਂ ਦਾ ਕੰਮ ਹੈ। ਇਹ ਲਓ ਜੀ, ਇਹ ਆ ਗਿਆ ਜੀ ਇਸ ਤਰ੍ਹਾਂ ਦੇ ਨਾਲ ਬਾਜੂ ਦਾ ਕੰਮ। ਕਈ ਕਸਟਮਰ ਕਹਿੰਦੇ ਨੇ ਜੀ ਫਲਾਣੇ ਥਾਵੇਂ ਰੇਟ ਹਨਾ ਘੱਟ ਮਿਲਦਾ ਜਾਂ ਉਸੇ ਉੱਥੇ ਉਹ ਆ, ਬਸ ਉਹਦਾ ਆਹੀ ਫਰਕ ਹੁੰਦਾ ਜੀ, ਉਹ ਕੰਪਿਊਟਰ ਵਾਲੀਆਂ ਮਸ਼ੀਨਾਂ ਦਾ ਕੰਮ ਹੁੰਦਾ। ਲਓ ਜੀ, ਇਹ ਵੀ ਆਪਾਂ ਔਰਗੈਂਜਾ ਦੇ ਉੱਪਰ ਬਣਾਇਆ ਹੋਇਆ। ਇਹ ਮੇਰੇ ਬਰਥਡੇ ਨੂੰ ਜਿਹੜਾ ਮੈਂ ਸੂਟ ਪਾਇਆ ਸੀ ਸੇਮ ਉਹ ਹੈ ਜੀ। ਤੇ ਇਸ ਤੋਂ ਪਹਿਲਾਂ ਅਸੀਂ 80-85 ਸੂਟ ਇਹਦੇ ਬਣਾ ਚੁੱਕੇ ਹਾਂ ਤੇ ਹੋਰ ਹੈ ਜਿਹੜੇ ਕਾਫੀ ਵਰਕਰ ਕੋਲ ਹੈਗੇ ਨੇ, ਨਾਲ ਹੁੰਦੇ ਬਣ ਬਣ ਕੇ ਆ ਰਹੇ ਨੇ, ਠੀਕ ਹੈ ਜੀ। ਕਾਫੀ ਜ਼ਿਆਦਾ ਕਲਰ ਦੇ ਉੱਪਰ ਆਪਾਂ ਇਹ ਬਣਾਇਆ ਹੈ, ਤੁਸੀਂ ਦੇਖ ਸਕਦੇ ਹੋ। ਨੈਕ ਦਾ ਕੰਮ ਆ ਗਿਆ, ਕਲੀਆਂ ਆ ਗਈਆਂ, ਇਹ ਸਾਰਾ ਕੰਮ ਹੈ ਜੀ ਉਹਦੇ ਵਿੱਚ ਕੀਤਾ ਹੋਇਆ, ਸਿੰਗਲ ਟਾਂਕੇ ਦੇ ਵਿੱਚ ਕੀਤਾ ਹੋਇਆ। ਕਾਫੀ ਕਸਟਮਰ ਨੂੰ ਹਨਾ ਸਿੰਗਲ ਟਾਂਕੇ ਦਾ ਨਹੀਂ ਪਤਾ ਹੁੰਦਾ, ਤੇ ਜਿਵੇਂ ਆਪਾਂ ਹਨਾ ਸਿਲਾਈ ਵਾਲੀ ਮਸ਼ੀਨ ਹੈ ਜੀ, ਉਹ ਇੱਕ ਵਾਰ ਹਨਾ ਜਦੋਂ ਆਪਾਂ ਤੁਸੀਂ ਮੂਹਰੀ ਬੰਨ੍ਹਦੇ ਹੋ ਜਾਂ ਕੁਝ ਵੀ ਸਿਲਾਈ ਮਾਰਦੇ, ਇੱਕ ਵਾਰ ਉਹ ਚੱਲਦੀ ਹੈ ਬਿਲਕੁਲ ਬਰੀਕ ਹਨਾ। ਇਹ ਤੁਸੀਂ ਐਂ ਦੇਖ ਲਓ ਵੀ ਉਹ ਫੁੱਲ ਬਣਾਉਣ ਵਾਸਤੇ ਉਹ ਮਸ਼ੀਨ ਨੂੰ ਬਾਰ-ਬਾਰ ਬਾਰ-ਬਾਰ ਬਾਰ ਕਿੰਨਾ ਜ਼ਿਆਦਾ ਮਿਹਨਤ ਤੇ ਫੁੱਲਾਂ ਤੇ ਹੁੰਦੀ ਹੈ, ਠੀਕ ਹੈ ਜੀ। ਪੱਫ ਦੇ ਵਿੱਚ ਸਿੱਧਾ ਤੁਸੀਂ ਮਿੰਟੋ ਮਿੰਟ ਬਣਾ ਸਕਦੇ ਹੋ, ਪਰ ਉਹਦੀ ਨਾ ਇਹੋ ਜਿਹੀ ਫਿਨਿਸ਼ਿੰਗ ਆਵੇ, ਨਾ ਇਸ ਤਰ੍ਹਾਂ ਦੀ ਗ੍ਰੇਸ ਆਵੇ, ਉਹ ਚੀਜ਼ ਹੋਰ ਬਣਦੀ ਆ। ਸਿੰਗਲ ਟਾਂਕੇ ਦਾ ਬਾਦਲਾ ਤੇ ਜਰੀ ਦਾ ਇਹਦੇ ਵਿੱਚ ਕੰਮ ਕੀਤਾ ਹੋਇਆ, ਆਰੀ ਮਸ਼ੀਨ ਮਿਕਸ ਹੈ, ਇਹ ਵਾਲਾ ਕੰਮ ਹੈ ਜਿਹੜਾ ਆਰੀ ਦਾ, ਠੀਕ ਹੈ ਜੀ। ਇੱਕ ਦਾ ਕੰਮ ਆਪਾਂ ਇਸ ਤਰ੍ਹਾਂ ਨਹੀਂ ਕਰਾਉਂਦੇ ਇਹਨੂੰ ਗ੍ਰੇਸ ਦੇਣ ਵਾਸਤੇ। ਜਿਹੜੇ ਇਹ ਫੁੱਲ ਨੇ ਜੀ ਸਾਰੇ ਵਿੱਚ ਬਾਦਲਾ ਲੱਗਿਆ ਹੋਇਆ, ਜਿੰਨੇ ਵੀ ਫੁੱਲ ਨੇ ਇਹਦੇ ਵਿੱਚ ਬਾਦਲਾ ਲੱਗਿਆ, ਇਹ ਸਾਰਾ ਆਰੀ ਦਾ ਕੰਮ ਆ ਗਿਆ। ਬਹੁਤ ਸੋਹਣਾ ਕੰਮ ਹੈ, ਪਿਓਰ ਔਰ ਔਰਗੈਂਜਾ ਦਾ ਜਿਹੜਾ ਫੈਬਰਿਕ ਹੈ, ਠੀਕ ਹੈ ਜੀ, ਬਹੁਤ ਸੋਹਣਾ ਫੈਬਰਿਕ ਹੈ। ਤੇ ਫੈਬਰਿਕ ਦਾ ਹਿਸਾਬ ਕਿਤਾਬ ਦੇ ਨਾਲ ਥੋੜਾ ਮੋਟਾ ਸੂਟ ਦਾ ਰੇਟ ਹੈ ਜਿਹੜਾ ਲੈਸ ਪੈ ਜਾਊਗਾ ਜੇ ਤੁਸੀਂ ਕਿਸੇ ਹੋਰ ਫੈਬਰਿਕ ਤੇ ਕਰਵਾਉਣਾ। ਦੁਪੱਟਾ ਰਹੂਗਾ ਜੀ ਨਾਲ ਪਿਓਰ ਔਰਗੈਂਜਾ ਦਾ ਟਾਈ ਡਾਈ ਦੁਪੱਟਾ। ਤੇ ਦੁਪੱਟਾ ਰੇਟ ਘਟਾਉਣ ਵਾਸਤੇ ਤੁਸੀਂ ਸੈਮੀ ਚਨੂਨ ਦਾ ਦੁਪੱਟਾ ਲਗਵਾ ਸਕਦੇ ਹੋ, ਕੋਈ ਹੋਰ ਲਗਵਾ ਸਕਦੇ ਹੋ। ਪਿਓਰ ਚਨੂਨ ਦਾ ਲਗਵਾਉਂਗੇ ਰੇਟ ਵੱਧ ਜਾਊਗਾ ਜੀ, ਇਹ ਤੁਹਾਡੀ ਇੱਛਾ ਤੁਸੀਂ ਕਿਹੜਾ ਦੁਪੱਟਾ ਲਗਵਾਉਣਾ। ਅਗਰ ਤੁਸੀਂ ਪਿਓਰ ਚਨੂਨ ਦਾ ਲਗਵਾਉਂਗੇ ਰੇਟ ਹੋਰ ਵੱਧ ਜਾਊਗਾ, ਸੈਮੀ ਚਨੂਨ ਦਾ ਲਗਵਾਉਂਗੇ ਹੋਰ ਘੱਟ ਜਾਊਗਾ, ਟੈਬੀ ਦਾ ਲਗਵਾਉਂਗੇ ਥੋੜਾ ਹੋਰ ਘੱਟ ਜਾਊਗਾ। ਤੇ ਇਹਦਾ ਸਕਰੀਨ ਤੇ ਪ੍ਰਾਈਸ ਸ਼ੋ ਮੈਂ ਬਿਨਾਂ ਦੁਪੱਟੇ ਤੋਂ ਕਰ ਦੂੰਗੀ, ਠੀਕ ਹੈ। ਤੁਸੀਂ ਦੁਪੱਟਾ ਮੈਨੂੰ ਦੱਸ ਦਿਓ ਕਿਹੜਾ ਲੈਣਾ ਹੈ। ਜ਼ਿਆਦਾ ਕਸਟਮਰ ਵੈਸੇ ਕਹਿੰਦੇ ਨੇ ਸਾਨੂੰ ਪਿਓਰ ਔਰਗੈਂਜਾ ਦੁਪੱਟਾ ਹੀ ਦਿਓ, ਕਿਉਂਕਿ ਮੈਂ ਖੁਦ ਪਿਓਰ ਔਰਗੈਂਜਾ ਦੁਪੱਟੇ ਨਾਲ ਪਾਇਆ ਸੀ। ਮੇਰੇ ਵਾਲਾ ਇਹ ਕਲਰ ਹੈ ਜੀ, ਸੇਮ ਕਰੀਮ ਜਾਂ ਉਹ ਹੈਗਾ ਮਾਊਸ ਜਿਹਾ, ਠੀਕ ਹੈ। ਸਕਰੀਨ ਤੇ ਮੇਰੀ ਇੱਥੇ ਵੀਡੀਓ ਵੀ ਤੁਹਾਨੂੰ ਸ਼ੋਅ ਹੋ ਜੂ, ਤੁਹਾਨੂੰ ਇੱਕ ਆਈਡੀਆ ਹੋ ਜੂ ਵੀ ਇਹ ਪਾਇਆ ਹੋਇਆ ਕਿਸ ਤਰ੍ਹਾਂ ਦੇ ਨਾਲ ਲੱਗਦਾ। ਇਸ ਤਰ੍ਹਾਂ ਦੇ ਨਾਲ ਟਾਈ ਡਾਈ ਦੁਪੱਟਾ ਰਹੂਗਾ, ਠੀਕ ਹੈ ਜੀ। ਸਕਰੀਨ ਤੇ ਪ੍ਰਾਈਸ ਸ਼ੋ ਬਿਨਾਂ ਦੁਪੱਟੇ ਤੋਂ ਹੋਇਆ ਜੀ, ਦੁਪੱਟਾ ਤੁਸੀਂ ਦੱਸ ਦਿਓ ਮੈਨੂੰ ਕਿਹੜਾ ਲੈਣਾ। ਸ਼ਿਪਿੰਗ ਇਹਦੀ ਵਿੱਚ ਹੈ, ਸ਼ਿਪਿੰਗ ਦਾ ਐਕਸਟਰਾ ਪੈਸਾ ਆਪਾਂ ਕੋਈ ਨਹੀਂ ਲਵਾਂਗੇ।
ਇਹ ਲਓ ਜੀ, ਇਹ ਆਪਾਂ 80 ਗ੍ਰਾਮ ਵਾਲੀ ਕਰੇਪ ਦੇ ਉੱਪਰ ਬਣਾਇਆ ਹੋਇਆ, ਕਾਫੀ ਜ਼ਿਆਦਾ ਸੋਹਣਾ ਤੇ ਹੈਵੀ ਕੰਮ ਹੈ ਇਹ, ਬਹੁਤ ਸੋਹਣਾ ਕੰਮ ਹੈ ਜੀ। ਜਾਰਜਟ ਦੇ ਉੱਪਰ ਰੇਟ ਘੱਟ ਪੈ ਜਾਂਦਾ ਇਹਦਾ ਤੇ ਕਰੇਪ ਦੇ ਉੱਪਰ ਵੱਧ ਪੈ ਜਾਂਦਾ ਹੈ। ਲਓ ਜੀ, ਇਹ ਨੈਕ ਦਾ ਕੰਮ ਆ ਗਿਆ, ਬਹੁਤ ਸੋਹਣਾ, ਤੁਸੀਂ ਦੇਖ ਸਕਦੇ ਹੋ। ਇਹ ਕੰਮ ਆ ਗਿਆ ਜੀ ਘੇਰ ਦੇ ਉੱਪਰ ਤੇ ਕੰਮ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਅਸੀਂ ਆਪਣੇ ਕੰਮ ਦੇ ਕਰਕੇ ਤੇ ਆਪਣੇ ਫੈਬਰਿਕ ਦੇ ਕਰਕੇ ਅੱਜ ਅਸੀਂ ਇੱਥੇ ਤੱਕ ਪਹੁੰਚੇ ਹਾਂ ਜੀ। ਜੇ ਅਸੀਂ ਤੁਹਾਨੂੰ ਵਧੀਆ ਫੈਬਰਿਕ ਦੇਵਾਂਗੇ ਹਨਾ ਜੀ, ਤੇ ਵਧੀਆ ਤੁਹਾਨੂੰ ਕੰਮ ਦੇਵਾਂਗੇ, ਤਾਂ ਹੀ ਤੁਸੀਂ ਸਾਡੇ ਕੰਮ ਨੂੰ ਸਰਾਹੋਗੇ, ਤਾਂ ਹੀ ਸਾਡੇ ਤੋਂ ਸੂਟ ਕਰਵਾਓਗੇ। ਨਾਰਮਲ ਵਰਕਰ ਵਾਲੇ ਜਿਹੜੇ ਬਹੁਤ ਸਾਰੇ ਵਰਕਰ ਨੇ ਸ਼ਹਿਰਾਂ ਦੇ ਵਿੱਚ ਬੈਠੇ ਨੇ, ਤੁਹਾਨੂੰ ਉਹਨਾਂ ਦੇ ਵਰਕ ਤੇ ਸਾਡੇ ਵਰਕ ਦੇ ਵਿੱਚ ਆਪਣੇ ਆਪ ਪਤਾ ਲੱਗ ਜੂ। ਹਰ ਇੱਕ ਜਿਹੜਾ ਆਪਣਾ ਕੰਮ ਹੁੰਦਾ ਜੀ, ਐਂਡ ਤੇ ਅਸੀਂ ਲੌਕ ਕਰਦੇ ਹਾਂ ਤਾਂ ਕਿ ਜਦੋਂ ਵੀ ਤੁਸੀਂ ਸੂਟ ਨੂੰ ਧੋਵੋ, ਇਹ ਨਾ ਹੋਵੇ ਵੀ ਉਹਦੇ ਧਾਗੇ ਨਿਕਲੇ ਫਿਰਦੇ ਨੇ, ਜੋ ਕਿ ਬਹੁਤ ਘੱਟ ਵਰਕਰ ਕਰਦੇ ਨੇ, ਠੀਕ ਹੈ ਜੀ। ਲੌਕ ਕੰਮ ਨਹੀਂ ਕਰਦੇ ਵਰਕਰ, ਪਰ ਜਿਹੜੇ ਵੀ ਇਹ ਆਪਣੇ ਫੁੱਲ ਹੋਣਗੇ ਐਂਡ ਤੇ ਲੌਕ ਕੀਤੇ ਹੋਣਗੇ, ਜਦੋਂ ਤੁਸੀਂ ਇਹਨੂੰ ਪਾਣੀ ਦੇ ਵਿੱਚ ਪਾਉਂਗੇ ਤਾਂ ਕਿ ਇਹ ਖਰਾਬ ਨਾ ਹੋਵੇ। ਮੀਤਨ ਮਾੜਾ ਜਿਹਾ ਐਂ ਕਹਿ ਦੀ, ਅੱਜ ਤਾਂ ਉਹ ਮੁੰਡਾ ਜਿਹਾ ਤਾਂ ਆਇਆ ਨਹੀਂ, ਚੱਲ ਪਿੰਟੂ ਤਾਂ ਫੇਰ ਵੀ ਫਿਰਦਾ, ਵੀ ਜਦੋਂ ਉਹ ਅੰਦਰ ਵੜੂਗਾ ਉਹਨੂੰ ਐ ਕਹਿ ਦੀ ਵੀ ਮੈਂ ਤੈਨੂੰ ਚੀਜ਼ ਦੇਊਂ ਜਿਹੜੀ ਤੁਸੀਂ ਦੇਣ ਤੇ ਅੰਦਰ ਨਹੀਂ ਜਾਣਾ।
ਕਹਿਤਾ ਸੀ।
ਕਹਿਤਾ ਸੀ, ਫਿਰ ਕੀ ਕਹਿੰਦਾ?
ਨਾ, ਉਹ ਕਹਿੰਦਾ ਤੂੰ ਬਾਹਰ ਖੜ, ਮੈਂ ਤੈਨੂੰ ਦਿੰਦੀ ਆ ਕੀ ਚਾਹੀਦਾ।
ਪੜਿਆ ਨਹੀਂ ਤਾਂ ਕੀ ਪਤਾ ਕੁਛ ਪਾ ਪੂ ਨਾ ਦੇਣ, ਮੈਂ ਹਟਾ ਜਾਣੇ, ਮੈਨੂੰ ਤਾਂ ਡਰ ਲੱਗਦਾ ਇੰਨਾ। ਚੱਲ ਪਿੰਟੂ ਤਾਂ ਕੀ ਪਤਾ ਫਿਰ ਪਿੰਟੂ ਹਿੰਟੂਆਂ ਦਾ ਵੀ। ਇਹ ਲਓ ਜੀ, ਇਹ ਇਸ ਤਰ੍ਹਾਂ ਦੇ ਨਾਲ ਆ ਗਿਆ ਆਪਣਾ ਕੰਮ, ਬਹੁਤ ਸੋਹਣਾ। ਇਹ ਨੈਕ ਦਾ ਕੰਮ ਆ ਗਿਆ ਤੇ ਬਾਜੂ ਦੇ ਉੱਪਰ ਵੀ ਬਹੁਤ ਹੈਵੀ ਕੰਮ ਹੈ ਜੀ। ਜਿੰਨਾ ਵੀ ਇਹ ਕੰਮ ਹੈ ਸਾਰੇ ਨੂੰ ਹਾਈਲਾਈਟ ਕੀਤਾ ਹੋਇਆ ਜੀ। ਕਦੇ ਵੀ ਆਪਾਂ ਇਸ ਤਰ੍ਹਾਂ ਕੰਮ ਆਪਣਾ ਬਿਨਾਂ ਲੌਕ ਤੋਂ ਖੁੱਲਾ ਨਹੀਂ ਛੱਡਦੇ ਤੇ ਹਰ ਕੰਮ ਨੂੰ ਆਪਾਂ ਹਾਈਲਾਈਟ ਕਰਦੇ ਹਾਂ। ਵਿੱਚ ਜਰੀ ਆਪਣੀ ਹਮੇਸ਼ਾ ਹੋਊਗੀ, ਤੁਹਾਨੂੰ ਬਾਦਲਾ ਹਮੇਸ਼ਾ ਮਿਲੂਗਾ ਆਪਣੇ ਕੰਮ ਦੇ ਵਿੱਚ। ਜਿੱਥੇ ਸਿੰਗਲ ਟਾਂਕੇ ਦੀ ਨੀਡ ਹੈ ਜੀ, ਉੱਥੇ ਸਿੰਗਲ ਟਾਂਕਾ ਲਾਉਣੇ ਆ। ਤੇ ਤੁਸੀਂ ਪੱਤੀਆਂ ਦੇਖ ਲਓ, ਕਿੰਨਾ ਪਿਆਰਾ ਸ਼ੇਡ ਲਾ ਕੇ ਸੈਂਟਰ ਦੇ ਵਿੱਚ ਜਰੀ ਮਾਰੀ ਹੋਈ ਹੈ ਤੇ ਜਿੰਨੇ ਫੁੱਲ ਨੇ ਉਹਨੂੰ ਸੈਂਟਰ ਜਿਹੜਾ ਹਨਾ ਸਟਾਰਟਿੰਗ ਹੁੰਦੀ ਹੈ, ਉਹਦਾ ਸਟਾਰਟਿੰਗ ਪੁਆਇੰਟ ਹੁੰਦਾ ਫੁੱਲ ਦਾ, ਉੱਥੇ ਆਪਾਂ ਜਰੀ ਲਾਉਣੇ ਆ। ਇਹ ਛੋਟੀਆਂ ਛੋਟੀਆਂ ਚੀਜ਼ਾਂ ਦੇ ਨਾਲ ਹਨਾ ਥੋੜਾ ਜਿਹਾ ਟਾਈਮ ਲੱਗ ਜਾਂਦਾ ਜੀ ਜ਼ਰੂਰ ਜ਼ਿਆਦਾ, ਪਰ ਸਾਡੇ ਸੂਟ ਦੀ ਗ੍ਰੇਸ ਇਸੇ ਚੀਜ਼ ਦੇ ਨਾਲ ਆਉਣੀ ਹੈ। ਜੇ ਆਪਾਂ ਸਿੰਪਲ ਇਹਨੂੰ ਬਣਾ ਕੇ ਸਿੱਟ ਦਾਂਗੇ ਜੀ, ਬਿਲਕੁਲ ਗ੍ਰੇਸ ਨਹੀਂ ਆਉਣੀ। ਡਿਜ਼ਾਈਨ ਮਾਇਨੇ ਨਹੀਂ ਰੱਖਦਾ ਜੀ, ਫੈਬਰਿਕ ਮਾਇਨੇ ਰੱਖਦਾ ਤੇ ਉਹ ਡਿਜ਼ਾਈਨ ਨੂੰ ਕਿਸ ਤਰ੍ਹਾਂ ਦੇ ਨਾਲ ਆਪਾਂ ਵਰਕ ਕੀਤਾ ਹੋਇਆ, ਇਹ ਚੀਜ਼ ਮਾਇਨੇ ਰੱਖਦੀ ਹੈ, ਠੀਕ ਹੈ ਜੀ। ਜੇ ਡਿਜ਼ਾਈਨ ਮਾਇਨੇ ਰੱਖਦੇ ਹੋਣ ਫਿਰ ਸੇਮ ਵਾਲਾ ਕੰਪਿਊਟਰ 'ਚ ਬਣਾ ਬਣਾ ਕੇ ਸੇਲ ਕਰਦੇ, ਡਿਜ਼ਾਈਨ ਮਾਇਨੇ ਘੱਟ ਰੱਖਦਾ। ਇਹ ਉਹੀ ਸੂਟ ਨੇ ਜੀ ਜਿਹੜੇ ਮੈਂ ਤੁਹਾਨੂੰ ਪਹਿਲਾਂ ਦਿਖਾਇਆ, ਅਣਗਿਣਤ ਬਣੇ ਨੇ ਇਹ। ਇਹ ਵੀ ਉਹੀ ਆਪਾਂ ਸਾਰਿਆਂ ਤੇ ਬਣਾਏ ਨੇ, ਦਿਖਾ ਦਿੰਦੇ ਆ ਤੁਹਾਨੂੰ। ਸਕਰੀਨ ਤੇ ਪ੍ਰਾਈਸ ਸ਼ੋ ਬਿਨਾਂ ਦੁਪੱਟੇ ਤੋਂ ਹੀ ਹੋਊਗਾ ਜੀ ਇਹਦਾ। ਹਰ ਇੱਕ ਫੈਬਰਿਕ ਤੇ ਬਣਿਆ, ਹਰ ਇੱਕ ਫੈਬਰਿਕ ਤੇ ਇਹ, ਹਰ ਇੱਕ ਫੈਬਰਿਕ ਤੇ ਨਹੀਂ, ਹਰ ਇੱਕ ਕਲਰ ਤੇ ਬਣਿਆ ਔਰਗੈਂਜਾ ਤੇ ਹੈ, ਪਿਓਰ ਔਰਗੈਂਜਾ ਦਾ ਫੈਬਰਿਕ ਹੈ ਜੀ। ਕੋਈ ਇਹਦੇ ਵਿੱਚ ਆਪਾਂ ਡੁਪਲੀਕੇਟ ਨਹੀਂ ਰੱਖਿਆ ਹਨਾ, ਵੀ ਕੋਈ ਫੈਬਰਿਕ ਨਹੀਂ ਵਧੀਆ ਜਾਂ ਦੁਪੱਟੇ ਵਿੱਚ ਕੋਈ ਉਹ ਹੈ। ਤੁਸੀਂ ਦੇਖ ਸਕਦੇ ਹੋ, ਮੈਂ ਨੇੜੇ ਤੋਂ ਤੁਹਾਨੂੰ ਪੱਤੀਆਂ ਦਿਖਾਉਂਗੀ ਵੀ ਆਪਣੀ ਪੱਤੀ ਦਾ ਕੀ ਫਰਕ ਹੈ। ਦੇਖੋ ਤੁਸੀਂ, ਇਹ ਆ ਜੀ ਕੰਮ ਨੇੜੇ ਤੋਂ, ਇਹਨੂੰ ਕੰਮ ਕਹਿੰਦੇ ਨੇ। ਕਾਪੀਆਂ ਤਾਂ ਹਰ ਇੱਕ ਹੀ ਕਰ ਲੈਂਦਾ, ਪਰ ਉਹ ਕਾਪੀ ਕਰਨ ਦੇ ਲਈ ਵੀ ਹਨਾ ਉਸ ਤਰ੍ਹਾਂ ਦਾ ਵਰਕਰ ਤੇ ਆਪਾਂ ਨੂੰ ਚਾਹੀਦਾ। ਤੁਸੀਂ ਦੇਖ ਸਕਦੇ ਹੋ ਡਿਜ਼ਾਈਨਿੰਗ। ਲਓ ਜੀ, ਇਹ ਲਓ ਜੀ, ਬਹੁਤ ਸੋਹਣਾ ਕੰਮ ਕੀਤਾ ਹੋਇਆ ਜੀ। ਇਹ ਆ ਗਿਆ ਜੀ ਬਾਂਹ ਦਾ। ਇਹ ਬਾਂਹ ਦੇ ਉੱਪਰ ਵੀ ਬਹੁਤ ਹੈਵੀ ਕੰਮ ਮਿਲੂਗਾ ਤੁਹਾਨੂੰ, ਇਸ ਤਰ੍ਹਾਂ ਨਹੀਂ ਹੈਗਾ। ਤੇ ਜਿੰਨਾ ਕੰਮ ਹੈ ਜੀ ਸਾਰਾ ਸਿੰਗਲ ਟਾਂਕੇ ਦਾ ਤੇ ਬਾਦਲੇ ਦਾ ਕੰਮ ਹੈ। ਇਹ ਹੁੰਦਾ ਬਾਦਲਾ, ਮੈਂ ਤੁਹਾਨੂੰ ਬਾਦਲਾ ਨੇੜੇ ਤੋਂ ਦਿਖਾ ਦਾਂ। ਬਿਲਕੁਲ ਇਹ ਆਪਣੇ ਵਾਲ ਦੀ ਤਰ੍ਹਾਂ ਹੁੰਦਾ, ਜਿਸ ਤਰ੍ਹਾਂ ਵਾਲ ਹੁੰਦਾ ਨਾ। ਇਹ ਮਸ਼ੀਨ 'ਚ ਚਲਾਉਣਾ ਬਹੁਤ ਜ਼ਿਆਦਾ ਔਖਾ ਹੈ ਜੀ। ਇਹਦੇ ਵਿੱਚ ਨਾ ਜਿਹੜੀ ਜਰੀ ਹੁੰਦੀ ਉਹਦੇ ਵਿੱਚ ਇੱਕ ਚਿੱਟਾ ਧਾਗਾ ਹੁੰਦਾ, ਆਲੇ ਦੁਆਲੇ ਇਹ ਲਪੇਟਿਆ ਹੁੰਦਾ, ਪਰ ਜਿਹੜਾ ਬਾਦਲਾ ਹੁੰਦਾ ਇਹਦੇ ਵਿੱਚ ਚਿੱਟਾ ਧਾਗਾ ਨਹੀਂ ਹੁੰਦਾ, ਇਹ ਇਕੱਲਾ ਹੀ ਬਰੀਕ ਹੁੰਦਾ ਹੈਗਾ। ਤੇ ਜਦੋਂ ਆਪਾਂ ਮਸ਼ੀਨ ਤੇ ਚਲਾਉਣਾ ਨਾ, ਟੁੱਟਦਾ ਬਹੁਤ ਜ਼ਿਆਦਾ, ਥੋੜਾ ਜਿਹਾ ਮਿਹਨਤ ਵਾਲਾ ਕੰਮ ਹੈ ਜੀ ਇਹ। ਤੇ ਇਹਦੇ ਵਿੱਚ ਸਿੰਗਲ ਟਾਂਕਾ ਮਾਰ ਕੇ ਨਾ ਸਾਰੇ ਦੇ ਵਿੱਚ ਬਾਦਲਾ ਭਰਿਆ ਹੋਇਆ, ਬਹੁਤ ਜ਼ਿਆਦਾ ਫਿਨਿਸ਼ਿੰਗ ਵਾਲਾ ਕੰਮ ਹੈ ਜੀ ਆਪਣਾ ਸਾਰਾ। ਲਓ ਜੀ, ਇਹ ਵਾਲਾ ਹੈਗਾ ਪਸ਼ਮੀਨੇ ਤੇ, ਤੇ ਪਸ਼ਮੀਨੇ ਦੇ ਤੁਹਾਨੂੰ ਸਾਰੇ ਰੰਗ ਮਿਲ ਜਾਣਗੇ, ਕੋਈ ਮਰਜ਼ੀ ਰੰਗ ਤੇ ਕਰਵਾ ਲਓ ਜੀ, ਕੋਈ ਚੱਕਰ ਵਾਲੀ ਗੱਲ ਨਹੀਂ। ਜਿਹੜੇ ਰੰਗ ਤੇ ਤੁਸੀਂ ਕਹੋਗੇ ਉਹ ਰੰਗ ਤੇ ਕਰਕੇ ਦੇ ਦਾਂਗੇ, ਠੀਕ ਹੈ। ਹਰ ਇੱਕ ਕਲਰ ਹੈ ਤੁਹਾਨੂੰ, ਉਹਦੀ ਮੈਂ ਵੀਡੀਓ, ਆਪਣੇ ਕੋਲੇ ਕਿਹੜੇ ਕਿਹੜੇ ਫੈਬਰਿਕ ਨੇ ਉਹਦੀ ਮੈਂ ਵੀਡੀਓ ਬਣਾ ਚੁੱਕੀ ਹਾਂ, ਤੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਉਹ ਵੀਡੀਓ ਦਾ ਤੁਹਾਨੂੰ ਲਿੰਕ ਮਿਲ ਜੂਗਾ, ਤੁਸੀਂ ਇੱਕ ਵਾਰੀ ਪਲੀਜ਼ ਦੇਖ ਲਿਓ ਜਰੂਰ, ਤੇ ਵੀ ਉਹ ਕਿਹੜੀ ਵੀਡੀਓ ਹੈਗੀ, ਠੀਕ ਹੈ, ਵੀ ਕਿਹੜੇ ਕਿਹੜੇ ਫੈਬਰਿਕ ਨੇ ਆਪਣੇ ਕੋਲੇ, ਕਿਹੜੇ ਕਿਹੜੇ ਫੈਬਰਿਕ ਨੇ ਆਪਣੇ ਕੋਲੇ। ਤੇ ਇਹਦੇ ਵਿੱਚ ਜਿਹੜਾ ਰੰਗ ਤੁਸੀਂ ਕਹੋਗੇ ਜੀ, ਇਹ ਆਪਣੇ ਕੋਲੇ ਸਿਲਕ ਪਸ਼ਮੀਨਾ, ਨਾਰਮਲ ਪਸ਼ਮੀਨਾ, ਲਗਜ਼ਰੀ ਪਸ਼ਮੀਨਾ, ਟੂ ਟੋਨ ਸੌਰੀ ਜੀ ਬਟਰ ਪਸ਼ਮੀਨਾ, ਇਹ ਵਾਲਾ ਪਸ਼ਮੀਨਾ, ਕਲੂਣ ਮਿਰਚ ਜੀ ਵਾਲਾ ਪਸ਼ਮੀਨਾ, ਬਹੁਤ ਸਾਰੇ ਵੈਰਾਈਟੀਆਂ ਨੇ ਪਸ਼ਮੀਨੇ ਦੀਆਂ। ਜਿਹੜੇ ਤੇ ਜਿਹੜੇ ਪਸ਼ਮੀਨੇ ਤੇ ਤੁਹਾਨੂੰ ਡਿਜ਼ਾਈਨ ਪਸੰਦ ਆਊ ਤੇ ਸਾਡੇ ਤੋਂ ਕਰਵਾ ਸਕਦੇ ਹੋ। ਕਾਫੀ ਕਸਟਮਰ ਕਹਿੰਦੇ ਨੇ ਪਲੇਨ ਫੈਬਰਿਕ, ਪਲੇਨ ਫੈਬਰਿਕ ਦਾ ਪਾਰਸਲ ਅਸੀਂ ਨਹੀਂ ਲਾਉਂਦੇ ਜੀ, ਬੁਟੀਕ ਤੇ ਵਿਜ਼ਿਟ ਕਰ ਲਓ। ਕੁਛ ਕੁ ਫੈਬਰਿਕ ਅਸੀਂ ਤੁਹਾਨੂੰ ਪਲੇਨ ਦੇ ਸਕਦੇ ਹਾਂ, ਕੁਛ ਕੁ ਫੈਬਰਿਕ ਤੁਹਾਨੂੰ ਥੋੜਾ ਮੁਸ਼ਕਿਲ ਨਾਲ ਮਿਲਦਾ, ਉਹ ਅਸੀਂ ਤੁਹਾਨੂੰ ਪਲੇਨ ਨਹੀਂ ਦੇ ਸਕਦੇ ਜੀ, ਠੀਕ ਹੈ। ਤੇ ਫਿਰ ਐਵੇਂ ਹੁੰਦਾ ਵੀ ਵਰਕਰ ਨੇ ਆਪਾਂ ਨੂੰ ਪੇਮੈਂਟ ਪਾਈਏ, ਆਪਾਂ ਪਹਿਲਾਂ ਅਗਲੇ ਦਾ ਕੰਮ ਦਿਓ ਕਰਕੇ। ਲਓ ਜੀ, ਬਾਜੂ ਦੇ ਉੱਪਰ ਬਹੁਤ ਹੈਵੀ ਕੰਮ ਹੈ, ਤੁਸੀਂ ਕੰਮ ਦੇਖ ਸਕਦੇ ਹੋ। ਬਾਂਹ ਦਾ ਬਹੁਤ ਹੈਵੀ ਕੰਮ ਕੀਤਾ ਹੋਇਆ ਬਾਂਹ ਦੇ ਉੱਪਰ, ਅਨੀਅਨ ਜਿਹਾ ਸ਼ੇਡ ਹੈ ਇਹ ਪਸ਼ਮੀਨੇ ਦਾ, ਬਾਕੀ ਤੁਸੀਂ ਕਿਸੇ ਮਰਜ਼ੀ ਕਲਰ ਤੇ ਕਰਵਾ ਸਕਦੇ ਹੋ। ਲਓ ਜੀ, ਇਹ ਵਾਲਾ ਸੂਟ ਹੈਗਾ ਜੀ ਹੈਂਡ ਵਰਕ ਦਾ, ਤੁਸੀਂ ਦੇਖ ਸਕਦੇ ਹੋ। ਥੋੜਾ ਜਿਹਾ ਇਗਨੋਰ ਕਰਿਓ ਪਲੀਜ਼, ਵਲ ਪੈ ਗਏ ਨੇ, ਲਾਈਟ ਵਾਲੀ ਵੱਡੀ ਪ੍ਰੋਬਲਮ ਹੈ, ਲਾਈਟ ਨਹੀਂ ਹੈਗੀ ਅੱਜ। ਇਹ ਦੇਖੋ ਤੁਸੀਂ ਸਾਰਾ ਇਹ ਆਪਾਂ ਬਟਰ ਸਿਲਕ ਦੇ ਉੱਪਰ ਕੀਤਾ ਹੋਇਆ। ਜਿਹੜੀ ਬਟਰ ਸਿਲਕ ਆਪਣੇ ਕੋਲੇ ਪਿਓਰ ਦੇ ਵਿੱਚ ਹੈ ਜੀ, ਹਰ ਇੱਕ ਫੈਬਰਿਕ ਆਪਣੇ ਕੋਲੇ ਪਿਓਰ ਦੇ ਵਿੱਚ ਹੀ ਆਉਂਦਾ। ਇਹ ਨੈਕ ਦਾ ਕੰਮ ਹੋ ਗਿਆ, ਬਾਜੂ ਦਾ ਕੰਮ ਹੋ ਗਿਆ, ਇਸ ਤਰ੍ਹਾਂ ਦੇ ਨਾਲ ਮਰੂਨ ਸ਼ੇਡ ਦਾ ਇਹਦੇ ਉੱਪਰ ਪੈਚ ਲਾਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਮਰੂਨ ਸ਼ੇਡ ਦਾ ਇੱਥੇ ਪੈਚ ਲਾਇਆ ਹੋਇਆ, ਬਹੁਤ ਜ਼ਿਆਦਾ ਹੈਵੀ ਕੰਮ ਦਾ। ਇਸ ਤਰ੍ਹਾਂ ਦੇ ਨਾਲ ਆਪਾਂ ਬਾਰਡਰ ਬਣਾਇਆ। ਤੁਸੀਂ ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਸਾਡੇ ਕਮਰੇ ਦੇ ਵਿੱਚ ਬਿਲਕੁਲ ਘੱਟ ਲਾਈਟ ਹੈ, ਤੇ ਆਪਣਾ ਤੁਸੀਂ ਜਿਹੜੇ ਇਹਦੇ ਉੱਪਰ ਮਟੀਰੀਅਲ ਲਾਇਆ ਜੀ ਉਹ ਤੁਸੀਂ ਸ਼ਾਈਨ ਕਰਦਾ ਦੇਖੋ, ਹਨਾ। ਜੇ ਆਪਾਂ ਇਹੀ ਚੀਜ਼ ਲਾਈਟਾਂ ਦੇ ਚਾਨਣੇ, ਸਪੈਸ਼ਲ ਜਿਹੜੇ ਵੱਡੇ ਬੁਟੀਕ ਨੇ ਉਹਨਾਂ ਕੋਲ ਸਪੈਸ਼ਲ ਲਾਈਟਾਂ ਹੁੰਦੀਆਂ ਨੇ, ਨਾਲ ਹਨਾ ਉਹ ਲੱਗਿਆ ਹੁੰਦਾ ਸਪੈਸ਼ਲ, ਉਹਨਾਂ ਦੇ ਕੋਲੇ ਕੈਮਰੇ ਨੇ, ਨਾਰਮਲ ਮੋਬਾਈਲ ਨਾਲ ਵੀਡੀਓ ਬਣ ਰਹੀ ਹੈ, ਨਾਰਮਲ ਜਿਹਾ ਚਾਨਣਾ ਬੁਟੀਕ ਦੇ ਵਿੱਚ, ਤੁਸੀਂ ਆਪਣਾ ਮਟੀਰੀਅਲ ਸ਼ਾਈਨ ਕਰਦਾ ਦੇਖ ਸਕਦੇ ਹੋ, ਠੀਕ ਹੈ ਜੀ। ਲਓ ਜੀ, ਇਸ ਤਰ੍ਹਾਂ ਦੇ ਨਾਲ ਇਹਦੀ ਆਪਾਂ ਥੋੜਾ ਜਿਹਾ ਪਲੀਜ਼ ਇਗਨੋਰ ਕਰਿਓ ਜੀ, ਸੂਟ ਦੇ ਵਿੱਚ ਵਲ ਕਾਫੀ ਪੈ ਗਏ ਨੇ। ਤੇ ਇਸ ਤਰ੍ਹਾਂ ਦੇ ਨਾਲ ਇਹਦਾ ਬਾਰਡਰ ਹੋ ਗਿਆ ਜੀ, ਚਾਕ ਘੇਰੇ ਦਾ ਵਿੱਚ ਬੁੱਟੀ ਹੋ ਗਈ, ਨੈਕ ਹੋ ਗਿਆ, ਬਾਜੂ ਹੋ ਗਿਆ, ਪੇਸਟਿੰਗ ਪੱਟੀ ਦੇ ਦਿੱਤੀ ਹੈ ਮਰੂਨ ਸ਼ੇਡ ਦੀ। ਇਸ ਤਰ੍ਹਾਂ ਦੇ ਨਾਲ ਸਲਵਾਰ ਤੇ ਵੀ ਕਾਫੀ ਹੈਵੀ ਕੰਮ ਹੈ ਜੀ।
ਸਲਵਾਰ ਦੇ ਉੱਪਰ ਵੀ ਇਸ ਤਰ੍ਹਾਂ ਦੇ ਨਾਲ ਪੈਚ ਲਾਇਆ ਹੋਇਆ, ਬਹੁਤ ਸੋਹਣਾ ਕੰਮ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਸਟ੍ਰੇਟ ਸਲਵਾਰ ਬਣਾਈ ਹੈ, ਦੇਖ ਸਕਦੇ ਹੋ ਤੁਸੀਂ ਕਿੰਨਾ ਜ਼ਿਆਦਾ ਸੋਹਣਾ ਕੰਮ ਹੈ। ਦੁਪੱਟਾ ਰਹੂਗਾ ਜੀ ਨਾਲ ਪਿਓਰ ਔਰਗੈਂਜਾ ਦਾ। ਪਿਓਰ ਔਰਗੈਂਜਾ ਦੇ ਦੁਪੱਟੇ ਨੂੰ ਵੀ ਆਪਾਂ ਪੇਸਟਿੰਗ ਪੱਟੀ ਦਿੱਤੀ ਹੋਈ ਹੈ, ਤੁਸੀਂ ਦੇਖ ਸਕਦੇ ਹੋ ਜੀ। ਇਸ ਤਰ੍ਹਾਂ ਦੇ ਨਾਲ ਪੇਸਟਿੰਗ ਪੱਟੀ ਦਿੱਤੀ ਹੈ ਇੱਧਰਲੇ ਪਾਸੇ ਤੇ ਇੱਧਰਲੇ ਪਾਸੇ ਆਪਾਂ ਦੂਜੇ ਪਾਸੇ ਲੇਸ ਦਿੱਤੀ ਹੋਈ ਹੈ ਤੇ ਇਸ ਤਰ੍ਹਾਂ ਦੇ ਨਾਲ ਕਲੀਆਂ ਦਿੱਤੀਆਂ ਹੋਈਆਂ ਨੇ। ਹੁਣ ਤੁਸੀਂ ਇਹ ਦੇਖੋ ਜੀ, ਹਨਾ, ਕਸਟਮਰ ਕਹਿਣਗੇ ਜੀ ਸੂਟ ਦਾ ਰੇਟ ਅਪ ਹੋ ਗਿਆ। ਇਹਦੇ ਵਿੱਚ ਤਿੰਨ ਕਲੀਆਂ ਨੇ, ਠੀਕ ਹੈ। ਜਿਹੜੀ ਇਹ ਅਸੀਂ ਫਿਨਿਸ਼ਿੰਗ ਪੱਟੀ ਦਿੰਨੇ ਆ, 300 ਰੁਪਏ ਮੀਟਰ ਕੱਪੜਾ ਹੈ ਜੀ, ਹਨਾ, ਕਰੇਪ ਦਾ, 80 ਗ੍ਰਾਮ ਦੀ ਕਰੇਪ ਹੈ ਜਿਹੜੀ ਅਸੀਂ ਫਿਨਿਸ਼ਿੰਗ ਪੱਟੀ ਦਿੰਨੇ ਆ। ਤੇ ਨਾਲ ਜਿਹੜੀ ਲੇਸ ਆ, ਇਹ ਵੀ ਮੋਤੀ ਵਾਲੀ ਸੋਹਣੀ ਲੇਸ ਦਿੱਤੀ ਹੋਈ ਹੈ। ਤੇ ਜਦੋਂ ਉਸ ਤੋਂ ਬਾਅਦ ਪਿਓਰ ਔਰਗੈਂਜਾ ਦਾ ਦੁਪੱਟਾ, ਫਿਰ ਪਿਓਰ ਔਰਗੈਂਜਾ ਦੁਪੱਟੇ ਡਾਈ ਹੋ ਗਈ ਜੀ, ਕਲੀਆਂ ਦੇ ਪੈਸੇ ਹੋ ਗਏ, ਲੇਸ ਦੇ ਹੋ ਗਏ, ਕੱਪੜੇ ਦੇ ਹੋ ਗਏ, ਫਿਰ ਤੁਸੀਂ ਐਂ ਦੇਖ ਲਓ ਇਹਦੀ ਫਿਨਿਸ਼ਿੰਗ ਕਰਨ ਦਾ ਅਲੱਗ ਤੋਂ ਪੈਸਾ ਹੋ ਗਿਆ। ਜੇ ਤੁਸੀਂ ਇਹ ਚੀਜ਼ਾਂ, ਹਨਾ, ਮੈਂ ਕਹਿ ਦਿੰਦੀ ਹੁੰਦੀ ਕਸਟਮਰ ਨੂੰ, ਅਗਲਾ ਕਹਿੰਦੇ ਦੁਪੱਟੇ ਨਾਲ ਸਾਨੂੰ ਮਹਿੰਗਾ ਲੱਗਦਾ। ਮੈਂ ਕਹਿੰਦੀ ਹੁੰਦੀ ਜੀ ਬਿਨਾਂ ਦੁਪੱਟੇ ਤੋਂ ਲੈ ਲਓ, ਵੀ ਤੁਸੀਂ ਖੁਦ ਤੁਰ ਫਿਰ ਕੇ ਕਰਵਾਓਗੇ, ਹਨਾ, ਦੋ ਚਾਰ ਰਾਉਂਡ ਲੱਗਦੇ ਨੇ ਜੀ ਇਸ ਤਰ੍ਹਾਂ ਦੁਪੱਟਾ। ਪਹਿਲਾਂ ਆਪਾਂ ਦੁਪੱਟਾ ਲੈ ਕੇ ਆਉਂਦੇ ਹਾਂ, ਫਿਰ ਡਾਈ ਨੂੰ ਭੇਜਦੇ ਹਾਂ, ਫਿਰ ਲੈਸਾਂ ਮੈਚਿੰਗ ਕਰਨੀਆਂ ਹੁੰਦੀਆਂ ਨੇ ਸੂਟ ਨਾਲ, ਫਿਰ ਅਸੀਂ ਟੇਲਰ ਭਾਲਦੇ ਹਾਂ ਵੀ ਇਸ ਤਰ੍ਹਾਂ ਦੇ ਨਾਲ ਕੋਈ ਆਪਾਂ ਨੂੰ ਵਧੀਆ ਫਿਨਿਸ਼ਿੰਗ ਕਰਕੇ ਦੇ ਦੇ। ਤੁਸੀਂ ਜਾ ਕੇ ਪੁੱਛ ਕੇ ਦੇਖਿਓ ਜੀ ਵੀ ਇਹ ਫਿਨਿਸ਼ਿੰਗਾਂ ਦੇ ਕਿੰਨੇ ਪੈਸੇ ਲੈਣਗੇ, ਵੀ ਵਿੱਚ ਇਹ ਤਿੰਨ ਕਲੀਆਂ ਹੋਣ, ਫਿਨਿਸ਼ਿੰਗ ਪੱਟੀ ਹੋਵੇ, ਇਹ ਵਾਲੀ ਲੇਸ ਹੋਵੇ। ਇਸ ਕਰਕੇ ਸੂਟਾਂ ਦੇ ਰੇਟ ਨਾ ਅਪ ਹੋ ਜਾਂਦੇ ਨੇ ਜਦੋਂ ਆਪਾਂ ਬੁਟੀਕ ਤੇ ਸਾਰਾ ਕੁਝ ਜੁੜਦਾ ਜਾਂਦਾ ਜੀ, ਹਨਾ, ਸਾਰਾ ਕੁਝ ਆਪਾਂ ਕਰਨਾ ਹੁੰਦਾ। ਲਓ ਜੀ, ਸਕਰੀਨਸ਼ਾਟ ਲੈ ਲਿਓ। ਹਾਂਜੀ, ਜੇ ਤੁਸੀਂ ਇਹਨੂੰ ਕਰੇਪ ਤੇ ਬਣਾਓਗੇ ਜੀ, 80 ਗ੍ਰਾਮ ਵਾਲੀ ਕਰੇਪ ਤੇ, ਔਰਗੈਂਜਾ ਤੇ ਰੇਟ ਇਹਦਾ ਘਟ ਜੂਗਾ। ਬਟਰ ਸਿਲਕ ਦਾ ਫੈਬਰਿਕ ਥੋੜਾ ਮਹਿੰਗਾ ਹੈ ਪੈਂਦਾ, ਠੀਕ ਹੈ ਜੀ। ਇਹ ਲਓ ਜੀ, ਇਹ ਵੀ ਸੂਟ ਕਾਫੀ ਜ਼ਿਆਦਾ ਸੋਹਣਾ ਜੀ, ਤੁਸੀਂ ਦੇਖ ਸਕਦੇ ਹੋ। ਇਹ ਵੀ ਆਪਾਂ ਜੈਨੀਫਰ ਦੇ ਉੱਪਰ ਬਣਾਇਆ ਹੋਇਆ, ਇਸ ਤਰ੍ਹਾਂ ਦੇ ਨਾਲ ਇਹਦਾ ਆ ਗਿਆ ਜੀ। ਇਹ ਆ ਗਿਆ ਆਪਣਾ ਚਾਕਾਂ ਦਾ ਕੰਮ, ਘੇਰ ਦਾ ਕੰਮ, ਵਿੱਚ ਬੂਟੀ ਆ ਗਈ ਹੈ ਬਹੁਤ ਸੋਹਣੀ, ਇਸ ਤਰ੍ਹਾਂ ਦੇ ਨਾਲ ਕੰਮ ਕੀਤਾ। ਇਹ ਆ ਗਿਆ ਜੀ ਬਾਜੂ ਦਾ ਕੰਮ, ਠੀਕ ਹੈ ਜੀ। ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਜੀ। ਤੇ ਸਲਵਾਰ ਆ ਗਈ ਹੈ ਤੇ ਨਾਲ ਦੁਪੱਟਾ ਆ ਗਿਆ। ਸਕਰੀਨਸ਼ਾਟ ਲੈ ਲਓ ਜੀ। ਸਕਰੀਨ ਤੇ ਪ੍ਰਾਈਸ ਸ਼ੋ ਹੋਊਗਾ ਜੀ ਬਿਨਾਂ ਸਟਿਚਿੰਗ ਤੋਂ, ਸਟਿਚਿੰਗ ਐਡ ਨਹੀਂ ਹੋਊਗੀ। ਜੇ ਤੁਸੀਂ ਸਟਿਚਿੰਗ ਕਰਾਉਣੀ ਆ ਸਾਨੂੰ ਦੱਸ ਸਕਦੇ ਹੋ। ਚਲੋ ਠੀਕ ਹੈ ਜੀ, ਆਪਾਂ ਅੱਜ ਵਾਲੀ ਵੀਡੀਓ the and ਇੱਥੇ ਕਰਦੇ ਹਾਂ। ਕੱਲ ਨੂੰ ਨਵੇਂ ਸੂਟਾਂ ਦੇ ਰੰਗਾਂ ਦੇ ਨਾਲ ਮਿਲਦੇ ਹਾਂ ਤੇ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਤੁਹਾਡੀ ਲਾਈਫ ਵਿੱਚ ਖੁਸ਼ੀਆਂ ਦੇ ਰੰਗ ਭਰ ਕੇ ਰੱਖੇ, ਤੁਸੀਂ ਸੋਹਣੇ ਸੋਹਣੇ ਰੰਗ ਪਾਉਂਦੇ ਰਹੋ, ਹੰਢਾਉਂਦੇ ਰਹੋ। ਮਿਲਦੇ ਹਾਂ ਜੀ ਫਿਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ, ਬਾਏ ਬਾਏ।